ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਕਾਫੀ ਟਾਈਮ ਬਾਅਦ ਅੱਜ ਆਪਾਂ ਤੁਹਾਡੇ ਲਈ ਇੱਕ ਨਾ stitching ਵਾਲੇ ਸੂਟਸ ਦੀ ਵੀਡੀਓ ਲੈ ਕੇ ਆਏ ਹਾਂ। ਮੈਸੇਜਸ ਆ ਰਹੇ ਸੀ ਕਿ ਹੁਣ ਤੁਸੀਂ stitching ਵਾਲੇ ਸੂਟਸ ਨਹੀਂ ਦਿਖਾਉਂਦੇ, ਤਾਂ ਕਾਫੀ ਰਸ਼ ਚੱਲ ਰਿਹਾ ਜੀ। ਸੂਟਸ ਬਸ ਕਹਿ ਲਓ ਵੀ ਆਰਡਰ ਰੈਡੀ ਉਸ ਟਾਈਮ ਤੇ ਹੁੰਦਾ, ਫਿਰ ਇਹ ਹੁੰਦਾ ਕਿ ਵੀਡੀਓ ਕਰਕੇ ਆਪਾਂ ਸੂਟ ਨਾ ਰੋਕੀਏ ਕਿਸੇ ਦੇ ਵੀ। ਸੋ ਅੱਜ ਆਪਣੇ ਕੋਲ ਟਾਈਮ ਥੋੜਾ ਜਿਹਾ ਸੀਗਾ, ਕੁਝ ਕੁ ਸੂਟ ਇਹਨਾਂ ਦੇ ਰੈਡੀ ਹੋ ਰਹੇ ਨੇ, ਕੁਝ ਹੋ ਗਏ ਸੀ, ਤਾਂ ਆਪਾਂ ਉਹਨਾਂ ਦੀ ਵੀਡੀਓ ਉਹਨਾਂ ਟਾਈਮ ਦੇ ਲਈ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਜਿਹੜੇ ਪਹਿਲੀ ਵਾਰ ਦੇਖ ਰਹੇ ਹੋ, ਦੱਸ ਦਿੰਦੇ ਹਾਂ, ਸੂਟ ਤੁਸੀਂ ਸਟਿਚ ਕਰਵਾ ਕੇ ਵੀ ਲੈ ਸਕਦੇ ਹੋ, ਵਿਦਆਊਟ stitching ਵੀ ਸਾਡੇ ਤੋਂ ਲੈ ਸਕਦੇ ਹੋ। ਠੀਕ ਹੈ ਜੀ। ਇਹ ਆਪਾਂ ਟਾਈ ਡਾਈ ਵਾਲਾ ਸਟੱਫ ਸ਼ੇਅਰ ਕੀਤਾ ਸੀ, ਤਾਂ ਉਸ ਟਾਈਮ ਤੇ ਇਹਨਾਂ ਨੇ ਇਹ ਵਾਲਾ ਸੂਟ ਹੈਗਾ ਜਿਹੜਾ ਬੁੱਕ ਕੀਤਾ ਸੀ। ਇਸ ਤਰ੍ਹਾਂ ਦੇ ਨਾਲ ਆਪਾਂ ਲੇਸ ਲਗਾਈ ਹੋਈ ਹੈ ਨੈਟ ਵਾਲੀ। ਠੀਕ ਹੈ, ਇਸ ਤਰ੍ਹਾਂ ਬਿਲਕੁਲ ਇਦਾਂ ਲੱਗਦਾ ਜਿੱਦਾਂ ਐਮਬ੍ਰੋਇਡਰੀ ਕੀਤੀ ਹੁੰਦੀ ਹੈ। ਤੁਸੀਂ ਨੇੜੇ ਤੋਂ ਦੇਖਦੇ ਹੋ ਜਦੋਂ। ਪਿੰਟੈਕਸ ਪਾਏ ਹੋਏ ਨੇ ਆਪਾਂ ਘੇਰੇ ਤੇ। ਕੰਮ ਹੈ ਜਿਹੜਾ ਤੁਹਾਨੂੰ ਪੂਰਾ ਸਫਾਈ ਦੇ ਵਿੱਚ ਮਿਲਣਾ। ਆਪਣੇ ਕਾਰੀਗਰ ਗਏ ਹੋਣ ਦੇ ਕਾਰਨ ਥੋੜਾ ਜਿਹਾ ਇਹ ਵਾਲਾ ਕੰਮ ਹੈਗਾ ਡਿਲੇ ਕੀਤਾ। ਆਰਡਰ ਆਪਾਂ ਟਾਈਮਲੀ ਦੇ ਰਹੇ ਹਾਂ, ਪਰ ਜਦੋਂ ਆਪਣਾ ਕਾਰੀਗਰ ਮੇਨ ਹੁੰਦੇ ਆ, ਜਿਹੜੇ ਕਟਿੰਗ ਵਾਲੇ ਮਾਸਟਰ ਗਏ ਹੁੰਦੇ ਆ, ਆਪਾਂ ਕਿਸੇ ਤੋਂ ਵੀ ਸੂਟਸ ਤੁਹਾਡੇ ਇਦਾਂ ਹੀ ਸਟਿਚ ਨਹੀਂ ਕਰਵਾਉਂਦੇ। ਅਸੀਂ ਓਨੈਸਟਲੀ ਆਪਣੇ ਕਸਟਮਰ ਨੂੰ ਦੱਸ ਦਿੰਨੇ ਆ ਕਿ ਸਾਡੇ ਜਿਹੜੇ ਕਾਰੀਗਰ ਆ ਜੀ ਇਸ ਟਾਈਮ ਤੇ ਅਵੇਲੇਬਲ ਨਹੀਂ ਹੈਗੇ, ਸੋ ਅਸੀਂ stitching ਦਾ ਆਰਡਰ ਜਾਂ ਤਾਂ ਨਵਾਂ ਤਾਂ ਲੈਂਦੇ ਹੀ ਨਹੀਂ, ਜੋ ਚੱਲ ਰਹੇ ਆ ਉਹਨਾਂ ਨੂੰ ਅਸੀਂ ਉਸ ਹਿਸਾਬ ਦੇ ਨਾਲ ਐਡਜਸਟ ਕਰਕੇ ਕਸਟਮਰ ਦੇ ਨਾਲ ਐਡਜਸਟਮੈਂਟ ਉੱਦਾਂ ਕਰ ਲੈਂਦੇ। ਠੀਕ ਹੈ, ਤਾਂ ਤੁਹਾਨੂੰ ਜਿਹੜੀ ਚੀਜ਼ ਉਹ ਪਰਫੈਕਟ ਮਿਲੇਗੀ। ਇਸ ਤਰ੍ਹਾਂ ਦੇ ਨਾਲ ਬਾਜੂ ਤੇ ਵੀ ਆਪਾਂ ਪਿੰਟੈਕਸ ਪਾਏ ਆ, ਉਹੀ ਲੇਸ ਲਗਾਈ ਹੋਈ ਹੈ। ਲੇਸ ਦੇ ਵਿੱਚ ਵੀ ਇਹ ਵਾਲੇ ਦੋਨੋਂ ਕਲਰਸ ਨੇ। ਠੀਕ ਹੈ, ਜਿਹੜਾ ਨੈਕ ਹੈ ਆਪਾਂ ਹਾਫ ਬੈਨ ਹੈ, ਫਰੰਟ ਤੇ ਆਪਾਂ ਵੀ ਬਣਾਈ ਹੋਈ ਹੈ ਐਂਡ ਇਸ ਤਰ੍ਹਾਂ ਦੇ ਨਾਲ ਪੋਟਲੀ ਬਟਨ ਲਗਾਏ ਹੋਏ ਨੇ। ਹਾਂਜੀ, ਬਾਟਮ ਤੇ ਵੀ ਆਪਾਂ ਪਿੰਟੈਕਸ ਦੇ ਨਾਲ ਮੋਰੀ ਦੇ ਉੱਪਰ ਲੇਸ ਲਗਾਈ ਹੋਈ ਹੈ ਸੇਮ। ਕੁਛ ਵੀ ਹੈ, ਤੁਸੀਂ ਕਈ ਨਾ ਕਸਟਮਰ ਕਹਿਣਗੇ ਅਸੀਂ ਜੀ ਲੇਸਿਸ ਨਹੀਂ ਜ਼ਿਆਦਾ ਲਗਾਉਣੀਆਂ, ਅਸੀਂ ਆਹ ਚੀਜ਼ ਨਹੀਂ ਜ਼ਿਆਦਾ ਕਰਨੀ। ਦੇਖੋ, ਅਸੀਂ ਤੁਹਾਨੂੰ ਇੱਕ ਡੈਮੋ ਦਿਖਾਉਣਾ ਹੁੰਦਾ ਕਿਸੇ ਵੀ ਚੀਜ਼ ਦਾ, ਹਨਾ, ਡਿਜ਼ਾਈਨ ਦਾ ਡੈਮੋ ਦਿਖਾਉਣਾ, ਤੁਸੀਂ ਉਸ ਦੇ ਵਿੱਚੋਂ ਖੁਦ ਸਿਲੈਕਟ ਕਰਨਾ ਵੀ ਹਾਂਜੀ ਸਾਨੂੰ ਪਿੰਟੈਕਸ ਅਸੀਂ ਪਸੰਦ ਕਰਦੇ ਨਹੀਂ ਕਰਦੇ। ਬੁਟੀਕ ਤੇ ਮੀਨਿੰਗ ਹੀ ਇਹ ਹੈ ਕਿ ਚੀਜ਼ ਤੁਹਾਡੇ ਅਕੋਰਡਿੰਗ, ਤੁਹਾਡੀ ਚੁਆਇਸ ਦੇ ਅਕੋਰਡਿੰਗ ਰੈਡੀ ਹੋਣੀ ਹੈ। ਠੀਕ ਹੈ, ਜੋ ਤੁਸੀਂ ਚੀਜ਼ ਦੇਖ ਰਹੇ ਹੋ ਬਸ ਉਹਦੇ ਵਿੱਚੋਂ ਸਿਲੈਕਟ ਕਰਕੇ ਦੱਸ ਦੇਣਾ ਕਿ ਇੰਨੇ ਕੁ ਚੀਜ਼ ਨੂੰ ਮੈਂ ਲਾਈਕ ਕਰਦੀ ਹਾਂ, ਜਾਂ ਉਹ ਜਿਹੜਾ ਤੁਸੀਂ ਸੂਟ ਰੈਡੀ ਕੀਤਾ ਸੀ ਉਹ ਸਾਨੂੰ ਪਸੰਦ ਆਇਆ, ਸੇਮ ਸਾਨੂੰ ਐਜ਼ it is ਬਣਾ ਦਿਓ। ਹਾਂਜੀ, ਇਹਨਾਂ ਦੇ ਨਾਲ ਸੀਗੇ ਸ਼ਿਫੋਨ ਦੇ ਦੁਪੱਟੇ, ਤੇ ਦੁਪੱਟੇ ਨੂੰ ਆਪਾਂ ਇਸ ਤਰ੍ਹਾਂ ਦੇ ਨਾਲ ਸਿੰਗਲ ਕਟਵਰਕ ਦਿੱਤਾ ਹੋਇਆ। ਠੀਕ ਹੈ, ਜਿਹੜੇ ਕਲਰ ਦਾ ਕਟਵਰਕ ਹੈ ਸੇਮ ਆਪਾਂ ਪੋਟਲੀ ਬਟਨਸ ਦਿੱਤੇ ਹੋਏ ਨੇ। ਹਾਂਜੀ, ਨੈਕਸਟ ਆਪਾਂ ਇਹ ਵਾਲਾ ਸੂਟ ਸਟਿਚ ਕੀਤਾ। ਇਹ ਪੋਟਲੀ ਬਟਨ ਥੋੜੇ ਜ਼ਿਆਦਾ ਲਾਈਕ ਕਰਦੇ ਆ, ਇਸ ਲਈ ਆਪਾਂ ਜ਼ਿਆਦਾ ਡਿਜ਼ਾਈਨਿੰਗ ਪੋਟਲੀ ਬਟਨਸ ਦੀ ਦਿੱਤੀ ਹੋਈ ਹੈ। ਬਾਟਮ ਤੇ ਇਸ ਤਰ੍ਹਾਂ ਦੇ ਨਾਲ ਲੇਸ ਲਗਾਈ ਹੋਈ ਹੈ, ਸੇਮ ਲੇਸ ਇਹਨਾਂ ਦੇ ਦੁਪੱਟੇ ਨੂੰ ਲੱਗੀ ਹੈ। ਇਸ ਤਰ੍ਹਾਂ ਦੇ ਨਾਲ ਬਣਿਆ ਹੋਇਆ ਜੀ ਸੂਟ। ਇਹ ਆਪਾਂ ਸੂਟ ਤੁਹਾਨੂੰ ਇੱਕ ਦੋ ਦਿਨ ਪਹਿਲਾਂ ਜਿਹੜੀਆਂ ਵੀਡੀਓ ਸ਼ੇਅਰ ਕੀਤੀਆਂ ਸੀ ਨਾ, ਉਸ ਦੇ ਵਿੱਚ ਕੀਤੇ ਸੀਗੇ ਮੈਲੀਬੂ ਵਾਲੇ ਸੂਟਸ, ਦੁਪੱਟਾ ਸੂਟਸ ਸ਼ੇਅਰ ਕੀਤੇ ਸੀ।
ਘੇਰੇ ਤੇ ਇਸ ਤਰ੍ਹਾਂ ਦੇ ਨਾਲ ਪਹਿਲਾਂ ਆਪਾਂ ਬਰੀਕ ਲੇਸ ਲਗਾਈ ਹੋਈ ਹੈ, ਉਸ ਤੋਂ ਬਾਅਦ ਦੇ ਵਿੱਚ ਐਂਕਰਿੰਗ ਹੋਈ ਹੋਈ ਹੈ, ਠੀਕ ਹੈ ਜੀ। ਫਿਰ ਜੁਆਇੰਟਰ ਹੈ, ਫਿਰ ਐਂਕਰਿੰਗ ਹੋਈ ਹੈ ਐਂਡ ਜੁਆਇੰਟਰ ਇਨਸਰਟ, ਠੀਕ ਹੈ। ਨੈਕ ਦੇ ਉੱਪਰ ਆਪਾਂ ਸੇਮ ਲੇਸ ਦੇ ਨਾਲ ਦੇ ਪੋਟਲੀ ਬਟਨਸ ਦਿੱਤੇ ਹੋਏ ਨੇ। ਸੇਮ ਡਿਜ਼ਾਈਨਿੰਗ ਹੈਗੀ ਹੈ ਜਿਹੜੀ ਆਪਾਂ ਘੇਰੇ ਵਾਲੀ ਲੈ ਕੇ ਗਏ ਆ ਆਪਣੀਆਂ ਸਲੀਵਸ ਦੇ ਉੱਪਰ। ਇਹ ਡਿਜ਼ਾਈਨ ਵੀ ਤੁਸੀਂ ਅਗਰ ਤੁਸੀਂ ਪਲੇਨ ਸਟੱਫ ਤੇ ਵੀ ਕਰਵਾਉਣੇ ਹੋ ਨਾ, ਫਿਰ ਵੀ ਸੋਹਣਾ ਲੱਗਦਾ। ਪਲੇਨ ਸਟੱਫ ਦਾ ਹੁੰਦਾ ਕਿ ਕੱਲੀਆਂ ਲੇਸਿਸ ਦੇ ਨਾਲ ਕਿੱਦਾਂ ਡਿਜ਼ਾਈਨ ਕਰਵਾਈਏ, ਇਹ ਵਾਲੇ ਸੂਟ ਵਾਲਾ ਡਿਜ਼ਾਈਨ ਕਰਵਾ ਸਕਦੇ ਹੋ ਤੁਸੀਂ। ਹਾਂਜੀ, ਅੱਗੇ ਇਹ ਵਾਲਾ ਸੂਟ ਆ ਜਿਹੜੇ ਆਪਾਂ ਆਰੀ ਨਾਲ ਹਾਈਲਾਈਟਡ ਸੂਟ ਤੁਹਾਡੇ ਨਾਲ ਸ਼ੇਅਰ ਕੀਤੇ ਸੀ। ਬਾਟਮ ਤੇ ਬਰੀਕ ਚੰਪਾ ਲੇਸ ਦਿੱਤੀ ਹੋਈ ਹੈ, ਠੀਕ ਹੈ, ਬਿਲਕੁਲ ਬਰੀਕ ਜਿਹੀ ਲੇਸ ਹੈ। ਇਹ ਵਾਲੀ ਡਿਜ਼ਾਈਨਿੰਗ ਸ਼ਰਟ ਤੇ ਰੱਖੀ ਹੈ। ਫਰੰਟ ਬੈਕ ਚੌਕ ਦੇ ਉੱਪਰ ਆਪਾਂ ਇਸ ਤਰ੍ਹਾਂ ਦੇ ਨਾਲ ਲੇਸ ਲਗਾਈ ਹੋਈ ਹੈ। ਨੈਕ ਤੇ ਇਹ ਵਾਲੀ ਡਿਜ਼ਾਈਨਿੰਗ ਦਿੱਤੀ ਹੈ ਆਪਾਂ, ਠੀਕ ਹੈ। ਪੇਸਟਿੰਗ ਪੱਟੀ ਲੱਗੀ ਹੋਈ ਹੈ, ਨਾਲ ਚੰਪਾ ਲੇਸ ਦਿੱਤੀ ਹੈ। ਸ਼ਰਟ ਵਾਲੇ ਹੀ ਆਪਾਂ ਪੋਟਲੀ ਬਟਨਸ ਲਗਾਏ ਨੇ। ਬਹੁਤ ਸੋਹਣਾ ਲੱਗਦਾ ਇਹ ਵਾਲਾ ਡਿਜ਼ਾਈਨ ਵੀ ਬਣਿਆ ਹੋਇਆ। ਐਂਡ ਬਾਜੂ ਆਪਾਂ ਇਸ ਤਰ੍ਹਾਂ ਦੇ ਨਾਲ ਬਣਾਈ। ਕੋਈ ਵੀ ਸੂਟ ਹੈ ਜਿਹੜਾ ਤੁਸੀਂ ਦੇਖਦੇ ਹੁੰਦੇ ਹੋ, ਕਸਟਮਰ ਦੀ ਚੋਇਸ ਦੇ ਅਕੋਰਡਿੰਗ ਬਣਿਆ ਹੁੰਦਾ, ਤਾਂ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਉਹਨਾਂ ਚੀਜ਼ਾਂ ਨੂੰ ਚੇਂਜ ਕਰਵਾ ਸਕਦੇ ਹੋ। ਜਿੱਦਾਂ ਇੱਥੇ ਤੁਸੀਂ ਨਾਰਮਲ ਕਫ ਵੀ ਲਗਵਾ ਸਕਦੇ ਹੋ ਜਾਂ ਨਾਰਮਲ ਬਾਜ਼ੂ ਦੇ ਉੱਪਰ ਬਾਟਮ ਵਾਲਾ ਜਿਹੜਾ ਸਟੱਫ ਹੈ ਉਹ ਲਗਾ ਕੇ ਡਿਜ਼ਾਈਨਿੰਗ ਕਰਵਾ ਸਕਦੇ ਹੋ। ਹਾਂਜੀ, ਇਹ ਵਾਲਾ ਸੂਟ ਆਪਾਂ ਰੈਡੀ ਕੀਤਾ ਹੈ ਸਿਲਵਰ ਗ੍ਰੇ ਕਲਰ ਦੇ ਉੱਪਰ। ਇਸ ਦੇ ਨਾਲ ਆਪਾਂ ਬਣਾਇਆ ਹੋਇਆ ਇਸ ਤਰ੍ਹਾਂ ਦੇ ਨਾਲ ਪੈਂਟ, ਤੇ ਇਹ ਰਹਿਣਾ ਜੀ ਤੁਹਾਡੀ ਸ਼ਰਟ ਦਾ ਕੰਮ, ਠੀਕ ਹੈ। ਚੌਕਸ ਦੇ ਉੱਪਰ ਇਹ ਵਾਲਾ ਤੁਹਾਡਾ ਡਿਜ਼ਾਈਨ ਆ ਜਾਣਾ। ਇਸ ਤਰ੍ਹਾਂ ਦੇ ਨਾਲ ਬੇਸ ਲੱਗ ਕੇ ਪਾਈਪਿੰਗ ਦਿੱਤੀ ਹੋਈ ਹੈ ਆਪਾਂ ਸਾਰੀ ਸਾਈਡਸ ਤੇ, ਠੀਕ ਹੈ। ਇਹ ਆਪਾਂ ਨੂੰ ਉਹਨਾਂ ਨੇ ਪਿਕਚਰ ਦਿੱਤੀ ਸੀ, ਐਜ਼ it is ਬਣਾਉਣਾ ਸੀ, ਆਪਾਂ ਉਸੇ ਤਰ੍ਹਾਂ ਦੇ ਨਾਲ ਬਣਾਇਆ ਹੋਇਆ। ਸੇਮ ਬਾਜੂ ਦੀ ਐਮਬ੍ਰੋਇਡਰੀ ਹੈ ਇਸ ਤਰ੍ਹਾਂ ਦੇ ਨਾਲ। ਇਹ ਵਾਲਾ ਡਿਜ਼ਾਈਨ ਬਾਜੂ ਤੇ ਰਹਿਣਾ, ਇਹਨੂੰ ਤੁਸੀਂ ਆਪਣੀ ਬਾਟਮ ਤੇ ਵੀ ਲੈ ਕੇ ਜਾ ਸਕਦੇ ਹੋ ਅਗਰ ਤੁਸੀਂ ਸਲਵਾਰ ਸੂਟ ਬਣਾ ਰਹੇ ਹੋ ਤਾਂ। ਇੱਥੇ ਆਪਾਂ ਰੈੱਡ ਕਲਰ ਦੀ ਉਹੀ ਪਾਈਪਿੰਗ ਲਗਾ ਕੇ ਇਸ ਦੇ ਨਾਲ ਬਲੈਕ ਕਲਰ ਦੇ ਬਟਨਸ ਲਗਾਏ ਹੋਏ ਨੇ। ਇਹਨਾਂ ਦੇ ਦੁਪੱਟੇ ਤੇ ਵੀ ਸੇਮ ਪੱਟੀ ਲੱਗ ਕੇ ਫਿਨਿਸ਼ਿੰਗ ਹੋ ਰਹੀ ਹੈ। ਇਹ ਵਾਲਾ ਸੂਟ ਹੈ ਜੀ ਪਿਓਰ ਟਿਸ਼ੂ ਕ੍ਰਸ਼ ਦੇ ਉੱਪਰ ਬਣਿਆ ਹੋਇਆ ਹੈ। ਟਿਸ਼ੂ ਕ੍ਰਸ਼ ਦੀ ਹੈਗੀ ਜਿਹੜੀ ਬਾਟਮ, ਸੌਰੀ, ਸ਼ਰਟ ਰਹੇਗੀ, ਪਿਓਰ ਕਰੇਪ ਦੀ ਨਾਲ ਬਾਟਮ ਹੈ। ਇਸ ਤਰ੍ਹਾਂ ਦੇ ਨਾਲ ਪੈਨਲਸ ਬਣੇ ਹੋਏ ਨੇ। ਇਹ ਵਾਲੀ ਹੈਗੀ ਜਿਹੜੀ ਚੰਪਾ ਲੇਸ ਚੌਕਾਂ ਤੇ ਦਿੱਤੀ ਹੋਈ ਹੈ ਆਪਾਂ। ਇਸ ਤਰ੍ਹਾਂ ਦੇ ਨਾਲ ਵੀ ਸ਼ੇਪ ਨੈਕ ਬਣਿਆ ਹੋਇਆ, ਠੀਕ ਹੈ ਜੀ। ਤੇ ਇਹ ਆ ਗਿਆ ਬਾਜੂ ਦਾ ਕੰਮ। ਇਸ ਤਰ੍ਹਾਂ ਦੇ ਨਾਲ ਸਲੀਵਸ ਬਣੀਆਂ ਹੋਈਆਂ ਨੇ। ਇਹ ਹੈ ਬਾਟਮ। ਇਹ ਵਾਲੀ ਐਮਬ੍ਰੋਇਡਰੀ ਹੈ ਜਿਹੜੀ ਬਾਟਮ ਤੇ ਆਉਂਦੀ ਹੈ। ਡਿਜ਼ਾਈਨ ਬਹੁਤ ਜ਼ਿਆਦਾ ਪਸੰਦ ਕੀਤਾ। ਪਹਿਲਾਂ ਵੀ ਆਪਾਂ ਬਣਾਏ ਸੀ ਸੂਟ ਇਸ ਦੇ ਨਾਲ ਦੇ, ਵਿਦਆਊਟ ਸਟਿਚਿੰਗ ਵੀ ਆਪਾਂ ਸ਼ੇਅਰ ਕੀਤਾ ਹੋਇਆ, ਪੈਂਟ ਤੇ ਵੀ ਕੰਮ ਆਪਾਂ ਸ਼ੇਅਰ ਕੀਤਾ ਹੋਇਆ ਇਸ ਸੂਟ ਦੀ।
ਹਾਂਜੀ, ਅੱਗੇ ਆਪਣਾ ਇਹ ਵਾਲਾ ਸੂਟ ਆ, ਬਰੋਕੇਟ ਦਾ ਪੈਚ ਲੱਗ ਕੇ ਇਸ ਤਰ੍ਹਾਂ ਦੇ ਨਾਲ ਨੈਕ ਡਿਜ਼ਾਈਨ ਬਣਿਆ ਹੋਇਆ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਚੀਜ਼ਾਂ ਦੀ ਕਾਸਟ ਕਿੱਥੇ ਵੱਧਦੀ ਹੈ। ਇਹ ਪਿਓਰ ਸਿਲਕ ਦਾ ਪਹਿਲਾਂ ਸਟੱਫ ਹੈ, ਜਿਹੜਾ ਤੁਹਾਨੂੰ 5000 5500 ਦੇ ਵਿੱਚ ਜਾਂਦਾ ਜੀ ਵਿਦ ਡਾਈ। ਅਗਰ ਤੁਸੀਂ ਸਲਵਾਰ ਸੂਟ ਬਣਾਉਣੇ ਹੋ, ਸ਼ਰਾਰਾ ਸੂਟ ਬਣਾਉਣੇ ਹੋ, ਕੋਈ ਲਹਿੰਗਾ ਬਣਾਉਣੇ ਹੋ ਤਾਂ ਉਸ ਤੋਂ ਜ਼ਿਆਦਾ ਜਾਂਦਾ। ਫਿਰ ਜਿਹੜਾ ਬਰੋਕੇਟ ਦਾ ਪੈਚ ਲੱਗਦਾ, ਇਹਨੂੰ ਤੁਸੀਂ ਡਾਈ ਕਰਵਾ ਕੇ ਲਗਾਉਣਾ ਹੁੰਦਾ। ਤੇ ਬਰੋਕੇਟ ਹੈਗੀ ਹੈ ਜਿਹੜੀ ਆਪਾਂ ਚੰਗੀ ਬਰੋਕੇਟ ਵਧੀਆ ਵਾਲੀ ਲੈਂਦੇ ਆ ਤਾਂ ਤੁਹਾਨੂੰ 400 500 ਰੁਪਏ ਪਰ ਮੀਟਰ ਮਿਲਦੀ ਹੈ। ਤੇ 1 ਮੀਟਰ 1.25 ਮੀਟਰ ਕੱਪੜਾ ਹੈਗਾ ਜਿਹੜਾ ਦੁਪੱਟੇ ਤੇ ਤੇ ਇਸ ਤਰ੍ਹਾਂ ਦੇ ਨਾਲ ਸੂਟ ਤੇ ਤੁਹਾਨੂੰ ਪੈਚ ਲਾਉਣ ਦੇ ਲਈ ਚਲਾ ਜਾਂਦਾ, ਠੀਕ ਹੈ। ਫਿਰ ਇਹ ਹੁੰਦਾ ਕਿ ਆਪਾਂ ਤਾਂ ਜਸਟ ਇੰਨਾ ਕੁ ਕੀਤਾ ਸੀ ਜੀ, ਜਾਂ ਪੈਚ ਲਗਾ, ਇਹਨਾਂ ਛੋਟੀਆਂ ਛੋਟੀਆਂ ਚੀਜ਼ਾਂ ਦੇ ਨਾਲ ਹੀ ਤੁਹਾਡੀ ਕਾਸਟ ਵਧਣੀ ਹੁੰਦੀ ਹੈ। ਤੇ ਜੇ ਚੀਜ਼ਾਂ ਨੂੰ ਤੁਸੀਂ ਘਟਾ ਲੈਂਦੇ ਹੋ, ਤੁਹਾਡੀ ਕਾਸਟ ਹੈ ਜਿਹੜੀ ਉਹ ਘੱਟ ਜਾਣੀ ਹੈ, ਠੀਕ ਹੈ। ਇਸ ਤਰ੍ਹਾਂ ਦੇ ਨਾਲ ਹੋਇਆ ਬਾਜੂ ਦਾ ਕੰਮ, ਪੈਚ ਲੱਗਿਆ ਹੋਇਆ, ਇਹ ਵਾਲੀ ਇਦਾਂ ਐਮਬ੍ਰੋਇਡਰੀ ਹੋਈ ਹੈ, ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਆਪਾਂ ਉਸੇ ਬਰੋਕੇਟ ਦਾ ਪੈਚ ਲਗਾ ਕੇ ਪਾਈਪਿੰਗ ਕੱਢੀ ਹੋਈ ਹੈ। ਇਸੇ ਤਰ੍ਹਾਂ ਦੇ ਨਾਲ ਬੇਸ ਲੱਗ ਕੇ ਦੁਪੱਟੇ ਤੇ ਪਾਈਪਿੰਗ ਨਿਕਲਣੀ ਹੈ, ਜਿਸ ਤਰ੍ਹਾਂ ਦੇ ਨਾਲ ਚੌਕ ਤੇ ਬੇਸ ਲੱਗਿਆ ਹੋਇਆ, ਠੀਕ ਹੈ। ਤੇ ਇਹ ਹੈਗਾ ਜੀ ਆਪਣਾ ਬਾਟਮ ਦਾ ਕੰਮ ਹੋਇਆ ਹੋਇਆ, ਪਿਓਰ ਔਰਗੈਂਜ਼ਾ ਦਾ ਦੁਪੱਟਾ ਲੱਗ ਰਿਹਾ। ਦੁਪੱਟੇ ਤੇ ਵੀ ਇਹੀ ਜਿਹੜੀ ਆਪਣੀ ਬਰੋਕੇਟ ਆ ਲੱਗ ਕੇ ਪਾਈਪਿੰਗ ਨਿਕਲੇਗੀ।
ਹਾਂਜੀ, ਤੇ ਇਹ ਵਾਲਾ ਸੂਟ ਆਪਾਂ ਬਣਾਇਆ ਹੋਇਆ ਪਿਓਰ ਖਾਦੀ ਦੇ ਉੱਪਰ। ਪਿਓਰ ਖਾਦੀ ਦੀ ਹੈਗੀ ਹੈ ਜਿਹੜੀ ਸ਼ਰਟ ਰਹੇਗੀ। ਇਸ ਤਰ੍ਹਾਂ ਦੇ ਨਾਲ ਆਪਾਂ ਚੌਕ ਦੇ ਉੱਪਰ ਲੇਸ ਦਿੱਤੀ ਹੋਈ ਹੈ। ਸਟੱਫ ਹੈ ਜਿਹੜਾ ਬਹੁਤ ਵਧੀਆ ਹੁੰਦਾ ਜੀ। ਖਾਦੀ ਦਾ ਸਟੱਫ ਹੋ ਗਿਆ, ਸਾਟਨ ਸਿਲਕ ਹੋ ਗਈ, ਸਭ ਤੋਂ ਕੋਸਟਲੀ ਸਟੱਫ ਹੁੰਦੇ ਆ ਇਹ। ਚੌਕਾਂ ਦੇ ਉੱਪਰ ਫਰੰਟ ਬੈਕ ਤੇ ਆਪਾਂ ਦਿੱਤੀ ਹੋਈ ਹੈ ਲੇਸ। ਇਸ ਤਰ੍ਹਾਂ ਦੇ ਨਾਲ ਨੈਕ ਡਿਜ਼ਾਈਨ ਬਣਿਆ ਹੋਇਆ, ਬਹੁਤ ਹੈਵੀ ਨੈਕ ਬਣਿਆ ਹੋਇਆ ਇਸ ਦਾ, ਠੀਕ ਹੈ। ਨਾਲ ਆਪਾਂ ਇਸ ਦੇ ਕਫ ਵਾਲੀ ਬਾਜੂ ਦਿੱਤੀ ਹੋਈ ਹੈ। ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ। ਇਸ ਨੂੰ ਤੁਸੀਂ ਸਿੰਪਲ ਬਾਜੂ ਤੇ ਵੀ ਸੇਮ ਐਮਬ੍ਰੋਇਡਰੀ ਹੈ ਜਿਹੜੀ ਕਰਵਾ ਸਕਦੇ ਹੋ ਆਪਣੀ ਚੋਇਸ ਦੇ ਅਕੋਰਡਿੰਗ। ਇੱਥੇ ਆਪਾਂ ਵਲਾਂ ਵਾਲਾ ਜਿਹੜਾ ਕਫ ਦਿੱਤਾ ਹੋਇਆ। ਇਸ ਦੇ ਨਾਲ ਜੀ ਆਪਾਂ ਜਿਹੜੀ ਬਾਟਮ ਹੈਗੀ ਆ ਉਹ ਰੱਖੀ ਹੋਈ ਹੈ ਪਿਓਰ ਕਰੇਪ ਦੀ। ਇਸ ਤਰ੍ਹਾਂ ਦੇ ਨਾਲ ਬਾਟਮ ਤੇ ਜਾਲ ਬਣਿਆ ਹੋਇਆ ਐਮਬ੍ਰੋਇਡਰੀ ਦਾ, ਸਾਰਾ ਹੈਂਡ ਵਰਕ ਦਾ ਕੰਮ ਆ। ਨੀਚੇ ਆਪਾਂ ਹੈਗੇ ਜਿਹੜੀ ਕਟ ਵਰਕ ਜਿਹੜਾ ਦਿੱਤਾ ਹੋਇਆ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੈ, ਆਪਣੇ ਹੋਰ ਸੂਟਸ ਤੇ ਵੀ ਬਣ ਰਿਹਾ। ਨਾਲ ਇਸ ਤੇ ਆਪਾਂ ਪਿਓਰ ਔਰਗੈਂਜ਼ਾ ਦਾ ਦੁਪੱਟਾ ਲਗਾ ਕੇ ਸਾਰਾ ਇਹ ਵਾਲਾ ਜਾਲ ਹੀ ਦੁਪੱਟੇ ਦੇ ਵਿੱਚ ਬਣਿਆ ਹੋਇਆ। ਸੇਮ ਕਟ ਵਰਕ ਆਪਾਂ ਸਾਈਡਸ ਤੇ ਦੇ ਕੇ ਸੈਂਟਰ ਦੇ ਵਿੱਚ ਬਾਟਮ ਵਾਲਾ ਜਾਲ ਰੱਖਿਆ ਹੋਇਆ। ਬਾਕੀ ਕੰਮ ਦੀ ਸਫਾਈ ਹੈ ਜਿਹੜੀ ਉਹ ਤੁਸੀਂ ਦੇਖ ਸਕਦੇ ਹੋ। ਇਸ ਨੂੰ ਤੁਸੀਂ ਕਿਸੇ ਵੀ ਸਟੱਫ ਤੇ ਰੈਡੀ ਕਰਵਾ ਸਕਦੇ ਹੋ।
ਹਾਂਜੀ, ਤੇ ਇਹ ਆਪਾਂ ਪਿਓਰ ਸਾਟਨ ਸਿਲਕ ਦੇ ਉੱਪਰ ਸੂਟ ਰੈਡੀ ਕੀਤਾ ਹੋਇਆ, ਠੀਕ ਹੈ। ਇਸ ਤਰ੍ਹਾਂ ਦੇ ਨਾਲ ਪੈਚ ਲੱਗ ਕੇ ਘੇਰੇ ਦਾ ਕੰਮ ਹੋਇਆ, ਬਹੁਤ ਹੈਵੀ ਕੰਮ ਹੈ ਇਸ ਸੂਟ ਦਾ। ਇਸ ਤਰ੍ਹਾਂ ਦੇ ਨਾਲ ਬਣਿਆ ਹੋਇਆ ਨੈਕ ਡਿਜ਼ਾਈਨ।
ਇਹਨਾਂ ਦੇ ਸਾਰਾ ਸਟੱਫ ਹੀ ਹੈ ਜਿਹੜਾ ਉਹ ਪਿਓਰ ਦਾ ਲੱਗਿਆ ਹੋਇਆ। ਠੀਕ ਹੈ, ਸਾਟਨ ਸਿਲਕ ਤੇ ਖਾਦੀ ਸਿਲਕ ਜੀ ਇਹ ਮਹਿੰਗੇ ਪੈਂਦੇ ਨੇ ਸਟੱਫ ਤੁਹਾਨੂੰ ਦੂਸਰੇ ਪਿਓਰ ਦੇ ਸਟੱਫ ਦੇ ਨਾਲੋਂ। ਇਸ ਤਰ੍ਹਾਂ ਦੇ ਨਾਲ ਬਾਜੂ ਦਾ ਡਿਜ਼ਾਈਨ, ਠੀਕ ਹੈ। ਔਰੇਂਜ ਕਲਰ ਦਾ ਹੀ ਆਪਾਂ ਬੇਸ ਲਗਾਇਆ ਹੋਇਆ ਬਾਜੂ ਤੇ, ਚੌਕ ਤੇ, ਘੇਰੇ ਤੇ। ਇਸ ਤਰ੍ਹਾਂ ਦੇ ਨਾਲ ਬਾਜੂ ਦਾ ਡਿਜ਼ਾਈਨ, ਫੁੱਲ ਹੈਵੀ ਬਾਜੂ ਹੈ ਜਿਹੜੀ ਬਣੀ ਹੋਈ ਹੈ। ਇਹ ਹੈ ਜੀ ਇਹਦੀ ਪੈਂਟ ਦੀ ਐਮਬ੍ਰੋਇਡਰੀ ਕੱਟ ਦੇ ਨਾਲ ਇਸ ਤਰ੍ਹਾਂ ਦੇ ਨਾਲ ਉੱਪਰ ਨੂੰ ਜਾਏਗੀ। ਇਹ ਆ ਜਾਂਦਾ ਤੁਹਾਡੀ ਮੂਰੀ ਦਾ ਕੰਮ। ਸੇਮ ਆਪਣੇ ਕੋਲ ਸਲਵਾਰ ਸੂਟ ਵੀ ਰੈਡੀ ਹੋ ਰਿਹਾ, ਥੋੜਾ ਜਿਹਾ ਉਹਦੇ ਵਿੱਚ ਆਪਾਂ ਚੇਂਜਸ ਕਰ ਰਹੇ ਹਾਂ, ਤਾਂ ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਹੈ ਪਿਓਰ ਔਰਗੈਂਜ਼ਾ ਦਾ, ਇਹਨਾਂ ਨੇ ਸ਼ਰਟ ਦੇ ਨਾਲ ਦਾ ਹੀ ਦੁਪੱਟਾ ਰਖਵਾਇਆ। ਇਸ ਤਰ੍ਹਾਂ ਦੇ ਨਾਲ ਸਪਰੈਡਿੰਗ ਹੋਈ ਹੈ ਐਂਡ ਇਹ ਕਟ ਵਰਕ ਹੈ। ਹਾਂਜੀ, ਇਹ ਬਣਾਈ ਆਪਾਂ ਪਿਓਰ ਜਾਰਜਟ ਦੇ ਉੱਪਰ ਡਰੈਸ। ਇਸ ਤਰ੍ਹਾਂ ਦੇ ਨਾਲ ਚੋਣਾਂ ਵਾਲੀ ਜਿਹੜੀ ਅਨਾਰਕਲੀ ਬਣੀ ਹੈ, ਐਮਬ੍ਰੋਇਡਰੀ ਤੁਸੀਂ ਦੇਖ ਸਕਦੇ ਹੋ, ਫੁੱਲ ਹੈਵੀ ਜਿਹੜੀ ਐਮਬ੍ਰੋਇਡਰੀ ਇਸ ਦੇ ਉੱਪਰ ਚੋਲੀ ਦੇ ਉੱਪਰ ਹੋਈ ਹੈ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਡਿਜ਼ਾਈਨ ਬਣਿਆ ਹੋਇਆ। ਬਾਜੂ ਦੇ ਉੱਪਰ ਸਪਰੈਡਿੰਗ ਹੋਈ ਹੈ, ਜਸਟ ਬਾਰਡਰ ਦਿੱਤਾ ਹੋਇਆ, ਸੇਮ ਬਾਰਡਰ ਹੀ ਜਿਹੜਾ ਦੁਪੱਟੇ ਤੇ ਜਾਏਗਾ। ਸਾਰੀ ਅਨਾਰਕਲੀ ਦੇ ਵਿੱਚ ਸਪਰੈਡਿੰਗ ਹੈ ਜੀ, ਫਰੰਟ ਬੈਕ ਸਪਰੈਡਿੰਗ ਹੈ। ਐਂਡ ਇਹ ਹੈ ਜੋ ਘੇਰਾ ਬਣਿਆ ਹੋਇਆ, ਫਰੰਟ ਬੈਕ ਜੋ ਘੇਰ ਹੈ ਸਾਰੇ ਦੇ ਉੱਪਰ ਸੇਮ ਇਹ ਵਾਲੀ ਐਮਬ੍ਰੋਇਡਰੀ ਹੋਈ ਹੋਈ ਹੈ। ਨਾਲ ਆਪਾਂ ਰੱਖਿਆ ਹੋਇਆ ਚੋਣਾਂ ਵਾਲਾ ਹੀ ਸ਼ਰਾਰਾ, ਇਹ ਵਾਲੀ ਐਮਬ੍ਰੋਇਡਰੀ ਸ਼ਰਾਰੇ ਤੇ ਹੋਈ ਹੋਈ ਹੈ। ਹਾਂਜੀ, ਤੇ ਨੈਕਸਟ ਹੈਗਾ ਆਪਣਾ ਇਹ ਦੁਪੱਟਾ ਇਸ ਦੇ ਨਾਲ। ਠੀਕ ਹੈ, ਦੁਪੱਟੇ ਤੇ ਜਿਹੜੇ ਛੋਟੇ ਕਾਰਨਰਸ ਹੈਗੇ ਉਹਨਾਂ ਤੇ ਇਸ ਤਰ੍ਹਾਂ ਦੇ ਨਾਲ ਪੈਚ ਲੱਗਿਆ ਹੋਇਆ। ਸਾਰੀ ਸਾਈਡਸ ਤੇ ਕਟਵਰਕ ਦੇ ਨਾਲ ਨਾਲ ਇਹ ਵਾਲੀ ਐਮਬ੍ਰੋਇਡਰੀ ਜਾ ਰਹੀ ਹੈ, ਜਿੱਦਾਂ ਆਪਾਂ ਬਾਜੂ ਤੇ ਕੀਤੀ ਹੈ, ਸ਼ਰਾਰੇ ਤੇ ਕੀਤੀ ਹੋਈ ਹੈ। ਠੀਕ ਹੈ, ਸੈਂਟਰ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਆਏਗਾ ਇੱਕ ਫਲਾਵਰ, ਤੁਹਾਡੇ ਦੁਪੱਟੇ ਦੇ ਸੈਂਟਰ 'ਚ ਆਏਗਾ ਇਹ। ਅਗੇਨ ਦੋਨੋਂ ਸਾਈਡਸ ਤੇ ਆਏਗਾ, ਇਹ ਚਾਰ ਸਾਈਡਸ ਤੇ ਵਾਲਾ ਫਲਾਵਰ ਆਏਗਾ। ਤੇ ਦੁਪੱਟਾ ਵੀ ਬਹੁਤ ਸੋਹਣਾ ਬਣਿਆ ਹੋਇਆ, ਪਿਓਰ ਔਰਗੈਂਜ਼ਾ ਦਾ ਬਣਿਆ ਹੋਇਆ। ਠੀਕ ਹੈ ਜੀ।